ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਖੜੇ ਆ ਟਾਹਲੀ ਵਾਲੇ ਜੱਟਾਂ ਟਾਹਲੀ ਵਾਲੇ ਜੱਟਾਂ ਤੋਂ ਡੱਬ ਵਾਲੀ ਕਲਾਂ, ਜਿਹੜੀ ਤਕਰੀਬਨ ਚਾਰ ਕਿਲੋਮੀਟਰ ਹੈ। ਬਿਆਲੀ ਲੱਖ ਤਰਤਾਲੀ ਲੱਖ ਨਾਲ ਇਹ ਸੜਕ ਬਣਨੀ ਹੈ ਔਰ ਇਹਦਾ ਨੀਂਹ ਪੱਥਰ ਰੱਖਿਆ ਗਿਆ ਅੱਜ। ਔਰ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਸਰਪ੍ਰਾਈਜ਼ ਹੈ, ਤੁਸੀਂ ਦਾਣਾ ਮੰਡੀ ਵਾਸਤੇ ਮੇਰੇ ਤੋਂ ਸ਼ੈੱਡ ਮੰਗਿਆ ਸੀ, ਪੈਂਤੀ ਬਾਈ ਪੈਂਤੀ ਦਾ ਇੱਕ ਸ਼ੈੱਡ ਬਣਾ ਕੇ ਤਿਆਰ ਕਰਕੇ ਦੇਣਾ ਹੈ। ਜ਼ਿਮੀਂਦਾਰ ਆਵਦੀ ਫਸਲ ਵਿੱਚ ਟੌਰ ਨਾਲ ਬਹਿ ਕੇ ਛਾਵੇਂ ਬੈਠਿਆ ਕਰਨਗੇ। ਨਹੀਂ ਵੇਖ ਲਓ ਕੀ ਹਾਲਾਤ ਹੈ, ਐਡੇ ਐਡੇ ਘੈਂਟ ਲੀਡਰਾਂ ਦਾ ਪਿੰਡ ਹੋਵੇ ਤੇ ਦਾਣਾ ਮੰਡੀ 'ਚ ਸ਼ੈੱਡ ਵੀ ਨਾ ਹੋਵੇ, ਗੱਲ ਬਣਦੀ ਨਹੀਂ ਗੀ। ਸੋ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ, ਸਾਡੇ ਜ਼ਿਮੀਂਦਾਰ ਭਰਾਵਾਂ ਨੂੰ, ਸਾਡੇ ਲੇਬਰ ਭਰਾਵਾਂ ਨੂੰ। ਹੁਣ ਤੁਸੀਂ ਟੌਰ ਨਾਲ ਬੈਠਿਆ ਕਰਨਾ, ਸੀਜ਼ਨ ਤਾਂ ਆਪਣੇ ਛੇ ਮਹੀਨੇ ਬਾਅਦ ਆਉਂਦਾ ਹੀ ਹੈ, ਆਵਦੇ ਪੁੱਤਾਂ ਵਾਂਗ ਫਸਲ ਲੈ ਕੇ ਆਉਂਦੇ ਆ। ਔਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ।
ਅੱਜ ਅਸੀਂ ਕਮਾਲ ਵਾਲੇ ਪਿੰਡ ਖੜੇ ਹਾਂ। ਕਮਾਲ ਵਾਲੇ ਤੋਂ ਕੁਹਾੜਿਆਂ ਲਈ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ, ਜਿਹੜੀ ਰਿਪੇਅਰ ਆਈ ਹੈ। ਔਰ ਤਕਰੀਬਨ ਅੱਜ ਸਾਢੇ ਚਾਰ ਕਰੋੜ ਰੁਪਏ ਦੀ ਸੜਕਾਂ ਅੱਜ ਅਸੀਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਬਹੁਤ ਬਹੁਤ ਮੁਬਾਰਕਾਂ। ਬੜੇ ਟਾਈਮ ਤੋਂ ਮੰਗ ਸੀ, ਰਿਪੇਅਰ ਪੈਂਡਿੰਗ ਪਈਆਂ ਸੀ, ਹੁਣ ਸ਼ੁਰੂਆਤ ਹੋ ਜੂਗੀ ਔਰ ਪਿੰਡਾਂ ਦਾ ਸਹੂਲਤ ਮਿਲੇਗੀ।